ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਡਗਰੂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਨਗ ਲੈ ਕੇ ਆਏ ਜੀ, ਪੰਜ ਤਾਂ ਪਸ਼ੂ ਆ ਤੇ ਬਾਕੀ ਆ ਜਿਹੜੇ ਤੁਸੀਂ ਦੇਖ ਰਹੇ ਹੋ ਲਗਭਗ ਪੰਦਰਾਂ ਵੀਹ ਨਗ ਹੋਣਗੇ ਜੀ, ਅਠਾਰਾਂ ਨਗ ਬੱਚਿਆਂ ਦੇ ਆ, ਕੁੱਕੜ ਆ ਤੇ ਵਿੱਚੋਂ ਵੱਡੇ ਵੀ ਆ, ਜਿਹਦੀ ਪੂਰੀ ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ।
ਅਠਾਰਾਂ ਨਾਗ ਛੋਟੇ ਬੱਚੇ ਆ, ਵੱਡੇ ਬੱਚੇ।
ਤਸੱਲੀ ਵਰਕ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਮ ਬਲਬੀਰ ਸਿੰਘ, ਪਿੰਡ ਡਗਰੂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ।
ਮੋਬਾਈਲ ਪਚਾਨਵੇਂ ਨੌ ਤੇਈ ਛਿਆਲੀ ਜ਼ੀਰੋ ਸਤਵੰਜਾ ਜੀ।
ਠੀਕ ਹੈ ਵੀਰੇ, ਕਿੱਧਰੋਂ ਸ਼ੁਰੂ ਕਰਕੇ ਜੀ?
ਆ ਮੱਝ ਤੋਂ ਕਰ ਲਈ ਜੀ।
ਸੂਆ ਕਿੰਨਵਾਂ ਸੂਈ ਹੈ ਜੀ ਇਹ?
ਸੂਆ ਦਾ ਆਪਾਂ ਲਿਆਂਦੀ, ਖਰੀਦੀ ਆ ਜੀ ਇਹ। ਹਾਂਜੀ, ਅਗਲੇ ਮਾਰ ਜਾਂਦੇ ਤੀਜੇ ਕਾ ਚੌਥੇ ਮਾਰ ਲੈਂਦੇ, ਮਰਜ਼ੀ ਮੰਨ ਲਓ।
ਖਰੀਦੀ ਹੋਈ ਹੈ। ਠੀਕ ਹੈ, ਕਦੋਂ ਸੂਈ ਹੈ ਜੀ ਇਹ?
ਤੇ ਸੂਈ ਨੂੰ ਹੋ ਗਏ ਨੇ ਦੋ ਮਹੀਨੇ ਦਾ ਤੇ ਹੋ ਗਏ ਤਕਰੀਬਨ।
ਬੱਚਾ ਕੀ ਹੈ ਜੀ?
ਹਾਂਜੀ, ਕ- ਬੱਚੇ ਕੱਟੀ ਹੈ ਜੀ।
ਮਗਰ ਕੱਟੀ ਹੈ ਜੀ।
ਹਾਂਜੀ।
ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਇਹ ਨੌ ਕਿਲੋ ਤਿਆਰ ਹੈ ਨੈਟ ਜੀ।
ਬੱਚੇ ਤੇ ਮਿਲਦੀ ਹੈ ਜੀ?
ਬੱਚੇ ਦਾ ਨਾਮ ਮਰਜ਼ੀ ਵਧੀਆ, ਗਰੰਟੀ ਹੈ ਜੀ।
ਥਣਾਂ ਦੀ ਗਾਰੰਟੀ ਹੈ ਜੀ? ਕੋਈ ਵੀ ਰਾਤ ਦੀ ਚਵਾਈ ਕਰ ਸਕਦਾ ਜੀ?
ਚੁਆਈ ਕਰਦੇ ਦੋ ਡੰਗ ਚ ਹੋਵੇ, ਤਿੰਨ ਡੰਗ ਚ ਹੋਵੇ, ਕੋਈ ਚੱਕਰ ਨਹੀਂ ਹੈ।
ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ।
ਹਾਂਜੀ ਹਾਂਜੀ।
ਸੂਆ ਬਾਈ ਦੱਸਦਾ ਕਿ ਜਿਹੜਾ ਮਰਜ਼ੀ ਮੰਨ ਲਿਓ, ਆਪਣੀ ਖਰੀਦੀ ਹੋਈ ਹੈ ਜੀ। ਆ ਬੱਚਾ ਤੁਹਾਡੇ ਸਾਹਮਣੇ ਆ ਜੀ, ਕੱਟੀ। ਨੈਟ ਨੌ ਕਿਲੋ ਦੁੱਧ ਤਿਆਰ ਆ। ਕੋਈ ਵੀਰ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਸੋਹਣਾ ਫਿਟਨੈਸ ਵਾਲਾ ਹਵਾਨਾ ਜੀ। ਹਵਾਨਾ ਕਰਮ ਵਾਲੀ ਦਾ ਲਗਭਗ ਫੁੱਟ ਡੂਢ ਫੁੱਟ ਵਾਂਗੂ ਚੌੜਾ।
ਇਹ ਅੱਜ ਹੀ ਆਈ ਹੈ ਚੋਈ, ਅੱਠ ਵਜੇ ਦੀ ਚੋਈ ਹੈ ਸੁਬਾਹ ਦੀ।
ਠੀਕ ਆ, ਅੱਠ ਵਜੇ ਦੀ ਚੋਈ ਵੀ ਹੈ ਜੀ।
ਹਾਂਜੀ ਹਾਂ, ਸੁਬਾਹ ਚੋਈ ਅੱਜ ਹੀ ਆਈ ਹੈ।
ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਜੀ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿੱਖਰਵਾਂ ਲੱਗਿਆ ਵਾ, ਹੱਥੀ ਚਵਾਈ ਵਾਲਾ ਥਣ ਆ ਜੀ, ਗੋਲ ਪਿੱਠ ਪੂੜਾ। ਬੱਚਾ ਵੀ ਤੁਹਾਨੂੰ ਮਗਰ ਕੱਟੀ ਮਿਲ ਜਾਣੀ ਆ, ਫਾਇਦਾ ਤੁਹਾਡਾ ਇਹ ਹੋ ਜਾਣਾ ਜੀ। ਥਣਾਂ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ। ਜਾਇਜ਼ ਜੀ ਡਿਮਾਂਡ ਜਿਹੜੇ ਤੇ ਲੈਣੇ ਹੀ ਆ ਜੀ।
ਮੁੱਲ ਇਹਦਾ ਪਚਾਸੀ ਹਜ਼ਾਰ ਰੁਪਏ ਜੀ।
ਹੋ ਜੂ ਮਾਨਤਾਨ?
ਮਾਨਤਾਨ ਕਰ ਰਹੇ ਹਾਂਜੀ।
ਠੀਕ ਹੈ ਵੀਰੇ, ਪਚਾਸੀ ਹਜ਼ਾਰ ਰੁਪਿਆ ਡਿਮਾਂਡ ਆ, ਵਿੱਚੋਂ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ। ਜਿਹੜੀ ਆ ਕੱਟੀ ਆ ਬਈ, ਕਿੰਨੀ ਕੁ ਉਮਰ ਆ ਜੀ?
ਕੱਟੀ ਹੋਊਗੀ ਅੱਠ ਸੱਤ ਅੱਠ ਮਹੀਨੇ ਦੀ।
ਫੋਟ ਸ਼ਾਂਕ ਤਾਂ ਹੈ ਨਹੀਂ ਜੀ ਕੋਈ?
ਨਹੀਂ, ਫੋੜ ਸਾਂ ਕੋਈ ਨਹੀਂ, ਝੋਲੀ ਝਾ ਝੋਲੀ ਝਾਲੀ ਬਹੁਤ ਸਾਫ਼ ਹੈ ਜੀ।
ਝੋਲੀ ਚੰਗੀ ਹੈ। ਲਓ ਜੀ, ਕਰੋ ਚੈੱਕ, ਗੋਲ ਪਿੱਠ ਪੂੜਾ ਜੀ।
ਹਾਂਜੀ। ਇਹ ਥੋੜੀ ਮੁੰਨੀ ਕਰਕੇ ਥੋੜੀ ਉਹ ਜਿਹੀ ਲੱਗਦੀ ਹੈ।
ਹਾਂ, ਥੋੜੇ ਜਿਹੇ ਵਾਲ ਕਟਾਏ ਹੋਏ ਆ ਜੀ।
ਹਾਂਜੀ, ਵਾਲ ਘੱਟਦੇ ਵੀਡੀਓ ਲਈ ਸੀਗੀ।
ਠੀਕ ਹੈ ਵੀਰੇ, ਬਾਕੀ ਮੁਰਾ ਚ ਪੈਂਦੀ ਆ। ਇਹਦੀ ਕੀ ਡਿਮਾਂਡ ਆ ਜੀ?
ਹਾਂਜੀ। ਇਹਦਾ ਮੁੱਲ ਦੀ ਮੁੱਲ ਤਾਂ ਤੇਰਾਂ ਹਜ਼ਾਰ ਹੈ ਜੀ।
ਹੋ ਜੂ ਮਾਨਤਾਨ?
ਗਿਆਰਾਂ ਦੇ ਦੇ ਦਿਆਂਗੇ।
ਠੀਕ ਹੈ ਵੀਰੇ, ਤੇ ਅੱਗੇ ਆ ਗਈ ਆ ਨੀਲੀ ਰਾਵੀ ਦੀ ਕੱਟੀ ਜੀ, ਬਾਕੀ ਚੈੱਕ ਕਰ ਸਕਦੇ ਹੋ।
ਹਾਂਜੀ। ਨੀਲੀ ਰਾਵੀ ਜੀ। ਹਾਂਜੀ।
ਇਹਦੀ ਕਿੰਨੀ ਕੁ ਉਮਰ ਹੈ ਜੀ?
ਇਹ ਹੋਰ ਹੋਊਗੀ ਅ, ਪੰਦਰਾਂ ਸੋਲਾਂ ਮਹੀਨਿਆਂ ਦੀ। ਇਹ ਥੋੜੀ ਲਿੱਸੀ ਆਈ, ਉਹ ਜੇ ਘਰੋਂ ਦੀ ਸੇਵਾ ਹੈ ਨਹੀਂ ਇਹਦੀ।
ਠੀਕ ਹੈ ਵੀਰੇ, ਪਰ ਜਾਤ ਹੈਗੀ ਹੈ ਜੀ, ਜਾਤ ਪੂਰੀ ਆ, ਬਾਕੀ ਨਿਸ਼ਾਨੀਆਂ ਪੂਰੀਆਂ ਕਰਦੀ ਹੈ ਜੀ ਝੋਲੀ।
ਜਾਤ ਪੂਰੀ ਹੈ, ਨਿਸ਼ਾਨੀ ਨਿਸ਼ਾਨੀਆਂ ਸਾਰੀਆਂ ਜੀ। ਹਾਂਜੀ, ਇਹ ਵੀ ਥੋੜੀ ਮੁੰਨੀ ਕਰਕੇ ਥੋੜੀ ਲੱਗਦੀ ਹੈ ਜੀ ਲਿੱਸੀ।
ਠੀਕ ਹੈ ਵੀਰੇ, ਤੇ ਇਹਦੀ ਡਿਮਾਂਡ ਜੀ?
ਹਾਂਜੀ, ਇਹਦਾ ਮੁੱਲ ਪੱਚੀ ਹਜ਼ਾਰ ਬਾਈ ਹਜ਼ਾਰ ਦੀ ਦੇ ਦਿਆਂਗੇ।
ਜੋੜਾ ਲੈ ਜੇ ਕੋਈ ਜੀ।
ਜੋੜਾ ਲੈ ਕੋਈ ਮਾਨਤਾਨ ਕਰ ਦਾਂਗੇ ਜੋੜੇ 'ਚ ਵੀ।
ਠੀਕ ਹੈ ਜੀ।
ਹਾਂਜੀ,
ਅੱਗੇ ਚਾਰ ਨੰਬਰ ਵੈੜ, ਸੂਆ ਕਿੰਨਵਾਂ ਜੀ ਇਹ?
ਇਹ ਸੂਆ ਦੂਜਾ ਦੂਜਾ ਤੇ ਤੀਜੇ ਜੀ ਸੂਣਾ ਜੀ। ਇਹ ਹੈ ਤੋਕੜਾ ਇਹ।
ਠੀਕ ਹੈ ਜੀ। ਏ ਆਈ ਵਗੈਰਾ ਹੋਈ ਹੈ ਜੀ?
ਦੁੱਧ ਦੁੱਧ ਹੋਊਗਾ ਪੰਜ ਕਿਲੋ। ਏ ਆਈ ਜੀ ਤੋਂ ਲਈ ਉਹ ਮੇਰਾ ਡੇਢ ਕੁ ਮਹੀਨੇ ਦੱਸਿਆ, ਮਹੀਨੇ ਬਣੀ ਇਹਨਾਂ ਨੇ।
ਪੰਜ ਕਿਲੋ ਦੋਨਾਂ ਟਾਈਮਾਂ ਦਾ, ਥਣਾਂ ਦੀ ਡਨ ਆ ਜੀ।
ਹਾਂ, ਦੋ ਟਾਈਮ ਦਾ ਪੰਜ ਕਿਲੋ ਦੰਦ ਥਣਾ ਦੇ।
ਤੋੜ ਕੇ ਦਿਖਾ ਦੀ ਵੀਰੇ। ਕੱਦ ਕਾਠ ਵੀ ਵੱਡਾ ਆ ਜਾਂਦਾ, ਵਜਨ ਵਜੂਦ ਵੀ ਪੂਰਾ ਚੰਗਾ।
ਇਹਦਾ ਬੱਚੀ ਸਾਂਭਣ ਦਾ ਕੰਮ ਹੈ ਜੀ, ਫੰਡਰ ਬੱਚੀ ਸਾਂਭਣ ਨਾਲੋਂ ਚੰਗੀ।
ਸਹੀ ਗੱਲ ਆ, ਬੱਚੀ ਸਾਂਭਣ ਨਾਲੋਂ ਨਾਲੇ ਤਾਂ ਆਪਦਾ ਖਰਚਾ ਕੱਢੀ ਆਊਗੀ, ਨਾਲੇ ਜੇ ਗੱਭਣ ਰਹਿ ਗਈ ਤਾਂ ਬਾਹਲੀ ਨਹੀਂ ਤਾਂ ਪੰਜਾਹ ਹਜ਼ਾਰ ਦੀ ਤਾਂ ਹੋਊਗੀ।
ਖਰਚਾ ਕੱਢੂਗੀ ਫੰਡਰ ਬੱਚੀ। ਹਾਂਜੀ, ਪੰਜਾਹ ਦੀ ਤਾਂ ਕਿੱਥੇ ਜੀ।
ਸਹੀ ਗੱਲ ਆ ਜੀ।
ਹਾਂਜੀ, ਪੰਜਾਹ ਤੋਂ ਵੱਧ ਵੇਚਦੀਆਂ ਹੁਣ ਵਹਿੜਾਂ ਦਾ ਰੇਟ ਹੀ ਬਹੁਤ ਜ਼ਿਆਦਾ ਜੀ।
ਵਜਨ ਵਜੂਦ ਪੂਰਾ ਚੰਗਾ, ਦੁੱਧ ਨੈਟ ਪੰਜ ਕਿਲੋ ਤਿਆਰ ਆ, ਡੇਢ ਮਹੀਨੇ ਦੀ ਮਾਲਕਾਂ ਨੇ ਏ ਆਈ ਦੱਸੀ ਆ, ਬਾਈ ਕਹਿੰਦਾ ਪਰ ਆਪਾਂ ਨਹੀਂ ਕਹਿ ਕੇ ਦਿੰਦੇ।
ਹਾਂਜੀ,
ਵੱਡੀ ਫਾਰਮ ਟਾਈਪ ਵਹਿੜ ਆ ਜੀ, ਜਿਹੜੀਆਂ ਫਾਰਮ 'ਚ ਹੁੰਦੀਆਂ ਵੱਡੀਆਂ ਵਹਿੜਾਂ ਉਹ ਚੀਜ਼ ਆ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ, ਤੁਸੀਂ ਖਾਲੀ ਮੰਨ ਕੇ ਆਇਓ, ਥਣਾਂ ਦੀ ਗਾਰੰਟੀ ਹੋਊਗੀ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ?
ਠੀਕ ਜੀ। ਇਹਦਾ ਮੁੱਲ ਸਤਾਰਾਂ ਹਜ਼ਾਰ ਪੰਦਰਾਂ ਹਜ਼ਾਰ ਦੀ ਦੇ ਦਾਂਗੇ। ਹਾਂ ਨਾ ਜੀ।
ਬੱਚਿਆਂ ਨਾਲੋਂ ਵੀ ਸਸਤੀ ਹੈ, ਬੱਚਿਆਂ ਨਾਲੋਂ ਵੀ ਸਸਤੀ।
ਹਾਂਜੀ ਹਾਂਜੀ, ਸਸਤੀ ਹੈ ਜੀ।
ਸਹੀ ਗੱਲ ਹੈ, ਬੱਚਿਆਂ ਨਾਲੋਂ ਵੀ ਬਾਈ ਕਹਿੰਦਾ ਸਸਤੀ ਹੈ, ਸਤਾਰਾਂ ਹਜ਼ਾਰ ਦੀ ਦੇ ਦਾਂਗੇ, ਵਿੱਚੋਂ ਪੰਦਰਾਂ ਹਜ਼ਾਰ ਦੀ ਯੈਸ ਨੋ ਆ, ਮੁੱਲ ਸਤਾਰਾਂ ਹਜ਼ਾਰ ਆ ਜੀ।
ਹਾਂਜੀ ਹਾਂਜੀ,
ਅੱਗੇ ਜਿਹੜੀ ਤੋਕੜ ਗੱਭਣ ਆ, ਕਿੰਨਵੇਂ ਸੂਏ ਲਈ ਗੱਭਣ ਆ ਜੀ ਇਹ?
ਇਹ ਹੋਊਗੀ ਤੀਜੇ ਲਈ ਗੱਭਣ ਹੈ ਜੀ।
ਕਿੰਨੇ ਸਮੇਂ ਦੀ ਜੀ?
ਇਹ ਹੋਊਗੀ ਚੌਥੇ ਮਹੀਨੇ ਦੀ।
ਚਾਰ ਮਹੀਨੇ ਜੀ।
ਆ ਚਾਰ ਤਿੰਨ ਮਹੀਨੇ ਪੂਰੇ, ਚੌਥਾ ਮਹੀਨਾ ਚੱਲਦਾ ਇਹਨੂੰ ਜੀ।
ਠੀਕ ਆ। ਦੁੱਧ ਜੀ
ਹਾਂਜੀ, ਦੁੱਧੋਂ ਡਰਾਈ ਵਾਲਾ ਸਮਝੋ ਕੰਮ ਸਮਝੋ ਜੀ, ਜਦ ਇੱਕ ਟਾਈਮ ਚੋਣੇ ਜੀ,
ਇੱਕ ਟਾਈਮ ਕਿਲੋ ਖੰਡ ਹੀ ਆ, ਮੈਂ ਡਰਾਈ ਮੰਨ ਕੇ ਆਵੇ,
ਦੋ ਕੁ ਕਿਲੋ ਸੁਬਾਹ ਚੋਣੇ ਜੀ। ਹਾਂ, ਦੁੱਧ ਦਾ ਚੁਆਈ ਜੀ ਬਹੁਤ ਜੀ।
ਥਣਾਂ ਦੀ ਗਾਰੰਟੀ ਹੈ ਜੀ।
ਹਾਂ, ਥਣਾਂ ਦੀ ਗਾਰੰਟੀ।
ਠੀਕ ਆ।
ਹਾਂਜੀ,
ਇਹ ਵੀ ਤੋਰ ਕੇ, ਇਹ ਵੀ ਵੀਰੇ ਵੱਡੀ ਵੈੜ ਆ, ਫਾਰਮ ਵਾਲੀ, ਜਿਹੜੀਆਂ ਫਾਰਮ 'ਚ ਹੁੰਦੀਆਂ ਹੈਗੀਆਂ।
ਇਹ ਫਾਰਮ ਚੋਂ ਹੀ ਆਈ, ਥੋੜੀ ਵੀਰੀ ਸੀਗੀ, ਹੁਣ ਜਾ ਕੇ ਰਹੀ ਹੈ ਜੀ ਐਵੇਂ ਸੀ।
ਠੀਕ ਹੈ ਵੀਰੇ।
ਹਾਂਜੀ,
ਚੌਥਾ ਮਹੀਨਾ ਸਟਾਰਟ ਹੋਇਆ ਵਾ, ਜਾਨੀ ਤਿੰਨ ਪਲੱਸ ਗੱਭਣ ਚੈੱਕ ਪਾਸ ਆ ਜੀ। ਦੁੱਧੋਂ ਤੁਸੀਂ ਡਰਾਈ ਮੰਨ ਕੇ ਆਇਓ ਜੀ, ਕਿਉਂਕਿ ਬਾਈ ਦੱਸਦਾ ਕਿ ਕਿਲੋ ਖੰਡ ਹੀ ਚੋਨੇ ਆ ਇੱਕ ਟਾਈਮ। ਬਾਕੀ ਥਣਾਂ ਦੀ ਡਨ ਆ ਜੀ। ਬਾਕੀ ਤੁਹਾਨੂੰ ਵੀ ਪਤਾ ਵੀਰੇ ਏਡੀ ਵੈੜ ਤਿਆਰ ਕਰਨੀ ਹੋਵੇ ਕਿੰਨਾ ਖਰਚਾ ਪੈਂਦਾ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਮੁੱਲ ਪੰਤਾਲੀ ਹਜ਼ਾਰ ਹੈ ਜੀ।
ਹੋ ਜੂ ਮਾਨਤਾਨ ਜੀ?
ਹਾਂਜੀ, ਬਿਆਲੀ ਦੇ ਦਾਂਗੇ। ਹਾਂ ਹਾਂਜੀ
ਠੀਕ ਹੈ ਜੀ। ਤੇ ਜਿਹੜੇ ਆਪਣੇ ਬੱਚੇ ਆ ਵੀਰੇ, ਆਹ ਇਹ ਸੀਲ ਆ ਜੀ ਸਾਰੇ ਆ ਜਿਹੜੇ ਬੱਚੇ ਆ ਜੀ, ਟੋਟਲ ਅਠਾਰਾਂ ਨਗ ਤਾਂ ਹੈਗੇ ਛੋਟੇ ਆਪਣੇ, ਤੇ ਛੋਟੇ ਵੱਡੇ ਮਿਲਾ ਕੇ ਆ ਜੀ।
ਹਾਂਜੀ, ਸੀ ਸਾਰੇ ਸੀਲ ਹੈ ਟੋਟਲੀ। ਹਾਂਜੀ ਹਾਂਜੀ, ਛੋਟੇ ਵੱਡੇ ਬੱਚੇ, ਛੋਟੇ ਵੱਡੇ ਮਿਲਾ ਕੇ ਇੱਕੀ ਬਾਈ ਨਗ ਹੈ ਜੀ।
ਠੀਕ ਹੈ, ਛੋਟੇ ਵੱਡੇ ਮਿਲਾ ਕੇ ਇੱਕੀ ਬਾਈ ਨਗ ਆ।
ਹਾਂਜੀ,
ਕਿੰਨੀ ਕੁ ਹੋਊ ਇਹਨਾਂ ਦੀ ਉਮਰ ਲਗਭਗ?
ਇਹ ਤਾਂ ਹੈਗੇ ਸਾਰੇ ਦੋ ਕੁ ਮਹੀਨੇ ਦੇ।
ਠੀਕ ਹੈ ਜੀ।
ਇਹ ਸੱਤ ਬੱਚੇ ਆ ਦੋ ਕੁ ਮਹੀਨੇ ਦੇ।
ਠੀਕ ਆ।
ਉਹ ਹੈਗੇ ਮਹੀਨੇ ਵੀਹ ਬਾਈ ਦਿਨ ਦੇ ਪੰਜ ਬੱਚੇ।
ਵੀ ਠੀਕ ਹੈ ਜੀ।
ਹਾਂਜੀ।
ਆਹ ਵੀਹ ਬਾਈ ਦਿਨ ਦੇ ਹੋ ਗਏ।
ਹਾਂਜੀ।
ਤੇ ਇਹਨਾਂ ਦੀ ਡਿਮਾਂਡ ਫਿਰ
ਇਹਨਾਂ ਫੋਨ ਤੇ ਕਰ ਲਾਂਗੇ।
ਫੋਨ ਤੇ ਜਿਹੋ ਜਿਹਾ ਕੋਈ ਮੰਗੂਗਾ ਜੀ।
ਹਾਂਜੀ। ਜੇ ਕੋਈ ਮੰਗੂਗਾ ਜ਼ਿਆਦਾ ਇਕੱਠੇ ਮੰਗੂ ਉਹ ਜਿਹਾ ਕਰ ਲਾਂਗੇ, ਜੇ ਕੋਈ ਇਕੱਲਾ ਇਕੱਲਾ ਮੰਗੂ ਉਹ ਜਿਹਾ ਕਰ ਲਾਂਗੇ।
ਠੀਕ ਆ, ਯਾਨੀ ਟੋਟਲ ਇੱਕੀ ਬਾਈ ਨਗ ਹੋ ਗਿਆ ਜੀ।
ਹਾਂਜੀ।
ਠੀਕ ਹੈ ਜੀ। ਇਹਨਾਂ ਦੀ ਡਿਮਾਂਡ ਬਾਈ ਕਹਿੰਦਾ ਫੋਨ ਤੇ ਕਰਾਂਗੇ ਜੀ, ਜਿਹਨੂੰ ਕੋਈ ਵੀ।
ਹਾਂ, ਜੇ ਕੋਈ ਜ਼ਿਆਦਾ ਇਕੱਠੇ ਮੰਗ ਲੂਗਾ ਤਾਂ ਇਕੱਠੇ ਦੇ ਦਿਆਂਗੇ ਜੀ। ਜੇ ਕੋਈ ਇਕੱਲੇ ਇੱਕ ਦੋ ਤੋਂ ਮੰਗੂਗਾ ਉਹਦੇ ਹਿਸਾਬ ਨਾਲ ਦੇ ਦਿਆਂਗੇ।
ਠੀਕ ਹੈ ਜੀ। ਠੀਕ ਹੈ ਜੀ। ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਹਾਂਜੀ। ਇੱਕ ਉਹ ਕੁੱਕੜ ਆ ਉਹ ਦੋ ਵਿੱਚ ਨਾਲ ਹੀ।
ਆ ਚਿੱਟਾ ਜੀ।
ਹਾਂ, ਹਾਂਜੀ, ਪੱਠਾ ਹੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਇਹ ਹਜੇ ਬੱਚਾ ਹੀ ਆ।
ਇਹ ਬੱਚਾ ਹੀ ਹੈ ਤੇ।
ਠੀਕ ਹੈ ਜੀ। ਬਾਕੀ ਜਿਹੜੇ ਵੀਰ ਇਹ ਕੰਮ ਕਰਦੇ ਹੋਣਗੇ ਉਹਨਾਂ ਨੂੰ ਪਰਖ ਜ਼ਿਆਦਾ ਹੋਊਗੀ। ਚੰਗਾ ਜੀ, ਬਾਕੀ ਰੰਗ ਵੀ ਚੰਗਾ, ਇਹ ਵੀ ਵਿਕਾਊ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।